ਹੂੰ ਮਾਲੀ ਆਏ ਆ।
ਕੀ ਕਰਨ ਗਾਇਜ਼, ਆ ਦੇਖੋ ਸਾਡੇ ਘਰ ਦਾ ਗਾਰਡਨ। ਅੱਜ ਮਾਲੀ ਆਏ ਆ।
Mommy. Mommy ਕਰਨਾ।
ਲੈ ਤੂੰ ਹੱਥ ਤੇ ਲਵਾਉਣਾ ਕੁਛ? ਆਪਾਂ ਇੱਥੇ ਹੁਣ ਲਾਵਾਂਗੇ, ਪੌਦੇ ਲਾਵਾਂਗੇ।
Mommy. Fiori?
ਮੈਨੂੰ ਤਾਂ ਬਹੁਤ ਸ਼ੌਂਕ ਸੀਗਾ ਸ਼ੁਰੂ ਤੋਂ ਹੀ, ਪੁਰਾਣੇ ਘਰ ਦੇ ਵਿੱਚ ਲਗਾ ਨਹੀਂ ਸਕਦੇ ਸੀਗੇ,
Mommy, mommy ਕਰਨਾ।
ਨਹੀਂ ਤੂੰ ਨਹੀਂ
ਹੁਣ ਇੱਥੇ ਸ਼ੌਂਕ ਪੂਰਾ ਕਰਾਂਗੇ। ਆ ਦੇਖੋ ਸਾਡੇ ਗੁਆਂਢੀਆਂ ਨੇ ਫੁੱਲ ਲਾਏ ਵਾ।
ਨਹੀਂ,
ਨਹੀਂ ਫਤਿਹ,
ਕਾਤੇ
ਉਹ ਅੰਦਰ ਚੱਲ ਜਾ, ਜਾ ਯਾਰ, ਛੱਡ ਉਧਰ।
ਫਤਿਹ ਉਹ ਲੈ ਕੇ ਆ, ਆਪਾਂ ਉਹ ਉਹ ਚ ਪਾਣੀ ਕੱਢਦੇ ਆ। ਉਹ ਇੱਕ ਡੱਬਾ ਲੈ ਕੇ ਆ ਅੰਦਰੋਂ ਡੱਬਾ।
ਰੰਗ।
ਆਹੋ ਗਾਇਜ਼, ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂ, ਸਾਡੇ ਘਰ ਹਨਾ ਨਲਕਾ ਵੀ ਆ ਤੇ ਤੁਹਾਨੂੰ ਗੇੜ ਕੇ ਵੀ ਦਿਖਾਉਂਦੇ ਆ। ਓਏ ਤੂੰ ਮੈਨੂੰ ਸੈੱਟ ਲੈਣਾ, ਸਾਈਕਲ ਚਲਾਈ ਜਾਣਾ ਪਿੱਛੇ। ਗਾਇਜ਼, ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਆ ਦੇਖੋ ਸਟੈਚੂ, ਇਹ ਵੀ ਅਸੀਂ ਰੰਗਣੇ ਆ ਹੌਲੀ ਹੌਲੀ। ਬਾਜਾ ਵਜਾਉਂਦਾ ਸੁੱਖ, ਇਹ ਬਾਜਾ ਵਜਾਉਂਦਾ ਹੈ,
ਸਾਡਾ ਬੱਚਾ ਵਜਾ
ਸਾਡਾ ਬਾਜਾ ਵਜਾਉਂਦਾ। ਆਹ ਦੇਖੋ ਇੱਕ, ਆਹ ਦੇਖੋ ਮੋਟੀਆਂ ਮੋਟੀਆਂ ਗੱਲਾਂ ਵਾਲਾ ਨਿਹਾਲ ਆ।
ਉਹ ਫਤਿਹ ਆ।
ਫਤਿਹ ਆ, ਉਹ ਨਿਹਾਲ ਆ।
No. Mommy, no.
ਪਾਣੀ ਪਾਣੀ ਇਹਦੇ ਵਿੱਚ ਪਾ ਕੇ ਇਹਦੇ ਵਿੱਚ ਸੈੱਟ,
Get it.
ਉਹਦੇ ਵਿੱਚ ਨਲਕੇ 'ਚ ਨੇ ਬੂਬਾ ਆ ਕਿੱਦਾਂ ਦਾ ਬੂਬਾ ਕਰਦਾ। ਹਾਂ, ਉਹਦੇ ਵਿੱਚ ਪਾ ਨਾ।
Mommy, ਇੱਧਰ ਤੂੰ ਇੱਧਰ ਇੱਧਰ ਕਰ ਤੂੰ।
ਹੈ ਮੈਂ ਇਦਾਂ ਕਰ ਲੈਣੀ। ਚੱਲ ਪਾ ਪਾਣੀ ਥੋੜਾ ਜਿਹਾ। ਗਾਇਜ਼, ਇਹਦੇ ਵਿੱਚ ਨਾ ਪਾਣੀ ਪਾਉਣਾ ਪੈਂਦਾ ਹੈ, ਪਾਣੀ ਪਾ ਕੇ ਫੇਰ ਹੀ ਇਹ ਚੱਲਦਾ।
Aqua, aqua, aqua,
ਇਹਨੂੰ ਗੇੜ ਨਾ ਇੱਧਰ ਆ ਕੇ, ਇਹਨੂੰ ਗੇੜ ਫਤਿਹ, ਇੱਧਰ ਆ ਕੇ, ਇੱਧਰ ਆ ਕੇ ਗੇੜ
aqua, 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 aqua.
ਉਹਦੇ ਉੱਪਰ ਦੀ।
Mommy, mommy.
ਚੱਲ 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 ਪਿਆ। ਆ ਦੇਖੋ
ਹੱਥ ਦਾ ਉਹ ਮਰ ਜਾਣਾ।
ਭੰਗੜਾ ਪਾਉਂਦਾ ਨਿਹਾਲ। ਫਤਿਹ ਕਰੀ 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 ਕਰੀ, ਚੱਲ ਚਲਾ।
Aqua, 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 aqua.
ਉਹ ਫੋਨ ਆਇਆ ਦੇਖੀ ਕਿਹਦਾ।
ਜਾ ਡੈਡੀ ਦਾ ਫੋਨ ਲੈ ਕੇ ਆ, ਫੋਨ ਆਇਆ ਕਿਸੇ ਦਾ। ਚੱਲਦਾ ਪਾਣੀ ਆ। ਆ ਦੇਖੋ ਪਾਣੀ ਆ, ਠੰਡਾ ਪਾਣੀ ਆ ਬਰਫ ਵਰਗਾ। ਯਾ ਮੈਂ ਪਹਿਲੀ ਵਾਰ ਦੇਖਿਆ। ਸੁੱਖ, ਤੁਸੀਂ ਅੱਗੇ ਦੇਖਿਆ ਸੀ ਨਲਕਾ ਇੱਥੇ ਇਟਲੀ ਚ? ਕਿੱਥੇ
ਕਈਆਂ ਥਾਵਾਂ ਤੇ ਹੈਗਾ, ਕਈਆਂ ਥਾਵਾਂ।
ਹੈ? ਨਹੀਂ, ਮੈਂ ਨਹੀਂ ਦੇਖਿਆ, ਕਿਸੇ ਦੇ ਘਰ ਨਹੀਂ ਦੇਖਿਆ ਮੈਂ।
ਮੈਂ ਕਿਹਾ ਫੋਨ ਉਹ ਲੈ ਗਿਆ ਉਹ
ਨਿਹਾਲ ਲੈ ਗਿਆ ਲੈਣ। ਦੇਖਦੇ ਹਾਂ ਹੁਣ ਕੀ ਗੁੱਡਦੇ ਇਹਦੇ ਵਿੱਚ। ਫੁੱਲ ਬੂਟੇ ਤਾਂ ਆਹ ਲੱਗੇ ਹੋ ਆ, ਇਹ ਗਰਮੀਆਂ ਦੇ ਲੱਗੇ ਹੋ, ਪਤਾ ਨਹੀਂ ਸਦਾ ਬਹਾਰ ਕੋਈ ਬੂਟੇ ਹੋਣ ਨਾ ਹੋਰ ਲਾਵੇ, ਸਿਆਲਾਂ 'ਚ ਵੀ ਕੋਈ ਫਰਕ ਨਾ ਪਵੇ।
See, ba, ba, ba.
ਆਹ ਦੇਖੋ ਘਾਹ ਜਿਹਾ ਹੋਇਆ ਕਿੱਦਾਂ।
Mommy, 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 mommy.
ਆਹ ਦੋ ਕਿਆਰੀਆਂ ਇਦਾਂ ਆ ਸਾਡੇ ਘਰ ਦੀਆਂ। ਹਾਂਜੀ
Mommy, ਮੈਂ ਨਹੀਂ ਕਰਨਾ।
ਕੀ ਉਹ ਡੈਡੀ ਆਪੇ ਕਰੂਗਾ, ਰਹਿਣ ਦੇ ਤੂੰ।
ਕਰਨਾ। ਕਾਤੇ।
ਆਹ ਦੇ ਤਾਂ ਕੀ ਲੈ ਕੇ ਆਏ ਆ।
ਇਹ ਅੰਦਰ ਲੈ ਜਾਣਾ।
ਉਹ ਬੜੇ ਸੌਖਾ ਪੱਟ ਹੋ ਗਿਆ, ਇਹ ਔਖਾ ਹੈ। ਹਾਂ ਚਾਓ
ਚਲੋ ਚਲੋ।
ਦੂਜਾ ਦੂਜਾ ਬੰਨਾ ਜਿਹੜਾ ਚੌੜਾ ਉਹ ਮਾਰ ਕੇ ਦੇਖੋ ਤਾਂ।
ਲੈ।
ਪੱਟ ਹੋ ਗਿਆ। ਫਤਿਹ, ਅਜੇ ਨਹੀਂ ਦੇਖਣਾ ਪੁੱਤ।
ਪਤਾ
ਦੋਸਤੋ, ਅੱਜ ਹੈਗਾ ਤੀਜਾ ਦਿਨ। ਸਾਡੀਆਂ ਕਿਆਰੀਆਂ ਨਹੀਂ ਅਜੇ ਗੁੱਡ ਹੋਈਆਂ। ਇੱਧਰ ਮੂੰਹ ਕਰਿਓ, ਹੱਸਦੇ ਹੈ। ਆ ਆ ਜਿਹੜੇ ਨਾ ਇਹਨਾਂ ਵਾਂਗੂ ਇਹਨਾਂ ਨੇ ਬੀਜਿਓ ਸੀਗੇ ਤੇ ਇਹਦਾ ਪੱਟਣੇ ਬੜੇ ਔਖੇ, ਜੜ੍ਹਾਂ ਬਹੁਤ ਡੂੰਘੀਆਂ ਇਹਨਾਂ ਦੀਆਂ। ਆ ਤਿੰਨ ਤਾਂ ਅਸੀਂ ਪੱਟਤੇ ਸੀ ਗਰਮੀ ਦੇ ਵਿੱਚ ਹੀ। ਆਹ ਰਹਿੰਦਾ ਸੀ, ਕੱਲ ਮੀਂਹ ਬੜਾ ਪੈਂਦਾ ਸੀ ਤੇ ਅੱਜ ਅਸੀਂ ਹੁਣ ਇਹਨੂੰ ਕਰਦੇ ਹਾਂ। ਦੇਖਿਓ, ਅੱਖ ਉੱਖ ਚ ਨਾ ਮਰਾ ਲਿਓ।
ਐਨਕਾਂ ਲੈ। ਵਿੱਚ ਤਾਂ ਨਹੀਂ ਵੱਢਦਾ, ਇਹ ਗਾਰਾ ਆ।
ਐਨਕਾਂ ਲੈ ਲਓ। ਗਾਰੇ ਚ ਪੱਟਣਾ ਔਖਾ।
ਆਹ ਇੱਕ ਮਿੰਟ, ਚੱਪਲਾਂ ਦੂਜੀਆਂ ਆ ਗਈਆਂ।
ਗਾਈਜ਼, ਇਹਨਾਂ ਨੇ ਆਹ ਦੇਖ ਲਓ, ਆ ਜਿਹੜਾ ਸਟੈਚੂ ਦਿਖਾਇਆ ਸੀ ਤੁਹਾਨੂੰ, ਸਨੋ ਵਾਈਟ ਵਾਲੇ ਜਿਹੜੇ ਬੋਣੇ ਜਿਹੇ ਹੁੰਦੇ ਆ, ਤੋੜਤਾ, ਕੰਮ ਕਰਤਾ ਵਿਚਾਰੇ ਦਾ। ਆਹ ਦੇਖੋ, ਤੋੜਤਾ। ਮੈਂ ਕਿਹਾ ਤੁਸੀਂ ਚੰਦ ਚੜਤਾ ਪੇ ਪੁੱਤ ਨੇ। ਹਾਂ, ਵਿਚਾਰਾ ਸਹੀ ਆ, ਇਹ ਮੈਂ ਬਚਾ ਲਿਆ। ਮੈਂ ਮੁੜ ਕੇ ਅੰਦਰ ਚਲ ਗਈ ਕੰਮ ਕਰਨ, ਇਹ ਪੇ ਪੁੱਤ ਨੇ ਚੱਕ ਕੇ ਇਹਦਾ ਚੱਕ ਕੇ ਉਹ ਮਾਰਿਆ। ਮਿੱਟੀ ਗਿੱਲੀ ਹੋਣ ਨਾਲ ਭਾਰਾ ਜਿਹਾ ਹੋ ਗਿਆ ਹੋਣਾ ਨਾ, ਔਖਾ ਹੈ ਮਤਲਬ ਹਨਾ। ਨਹੀਂ ਸਗੋਂ ਉਦਣ ਵਾਂਗੂ ਜੜ੍ਹਾਂ ਤੇ ਹਨਾ ਤੋੜਨੀਆਂ ਪੈਣੀਆਂ, ਫੇਰ ਇਹ ਪੱਟ ਹੋਣਾ।
ਜੜ ਪਤਾ ਤਾਂ ਲੱਗੇ ਹੈ ਕਿੱਥੇ ਆ।
ਇੱਥੇ ਹੀ ਲੱਗਦੀ ਆ ਹਨਾ, ਮਿੱਟੀ ਸਾਈਡ ਨੂੰ ਕਰਕੇ ਫੇਰ ਹੋਣਾ ਇਹਨੂੰ।
ਜਾਂ ਉਹ ਲਿਆ ਜਿਹੜੇ ਉਦੋਂ ਚੰਬੇ ਜੇ ਸੀ।
ਆ ਤਾਂ ਬਾਹਰ ਹੀ ਪਏ। ਏਦਾਂ ਇਹਨਾਂ ਦੀਆਂ ਜੜ੍ਹਾਂ ਅਸੀਂ ਕੱਟੀਆਂ ਤੇ ਫੇਰ ਕੱਢੇ, ਫੈਲ ਰਹੀਆਂ ਆ ਜੜ੍ਹਾਂ। ਆਹ ਇੱਕ ਲਿਫਾਫਾ ਭਰਿਆ ਮੁੱਢਾਂ ਨੂੰ ਨਿਬੜ ਗਿਆ। ਹੁਣ ਕੀ ਕਰਨ ਲੱਗੇ? ਮਿੱਟੀ ਆਹੋ ਐ ਨੂੰ ਕਰ ਦੋ, ਨਹੀਂ ਥੱਲੇ ਜਾਂਦੀ ਹੈ। ਚਲ।
ਜਾਂ ਕੌਲਾ ਜਿਹਾ ਵੀ ਹੱਥ ਜੋੜ ਦੇ।
ਹੈਂ, ਕੌਲਾ ਨਾਲੇ ਕਹਿੰਦੇ ਸੀ ਸੀਮਟ ਨਾਲ ਜੋੜਾਂਗੇ।
ਮੈਂ ਉਹ ਪੱਟੀ ਪਈ ਆ ਚਿੱਟੀ।